ਹਫੜਾ ਦਫੜੀ ਮਚਣੀ ਸ਼ੁਰੂ ਹੋ ਗਈ ਸੀਗੀ। ਤਿੰਨ ਦਿਨਾਂ ਦੇ ਵਿੱਚ ਜਿਹੜੇ ਆ ਦੂਸਰੀ ਵਾਰ ਇਹ ਭੁਚਾਲ ਆਇਆ, ਦੂਸਰੀ ਵਾਰ ਜਿਹੜੇ ਝਟਕੇ ਨੇ ਮਹਿਸੂਸ ਕੀਤੇ ਗਏ ਨੇ। ਲਗਾਤਾਰ ਜਿਹੜੀ ਹੈ ਫੋਰਨ ਦੇ ਵਿੱਚ ਹਰ ਰੋਜ਼ ਜਿਹੜੇ ਆ ਭੁਚਾਲ ਦੇ ਝਟਕੇ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਯੂ ਐਸ ਏ ਦੀ New York ਦੇ ਵਿੱਚ ਦਿਨ ਚੜ੍ਹਦੇ ਜਿਹੜੇ ਆ ਧਰਤੀ ਕੰਬੀ ਹੈ, ਝਟਕੇ ਭੁਚਾਲ ਦੇ ਝਟਕੇ ਜਿਹੜੇ ਮਹਿਸੂਸ ਕੀਤੇ ਗਏ ਨੇ, ਜਿਸ ਤੋਂ ਬਾਅਦ ਲੋਕ ਸੁੱਤੇ ਹੋਏ ਸੀਗੇ। ਡਰ ਦੇ ਮਾਹੌਲ ਦੇ ਵਿੱਚ ਜਿਹੜੇ ਆ ਲੋਕ ਘਰਾਂ ਚੋਂ ਬਾਹਰ ਨਿਕਲ ਗਏ ਸੀਗੇ। ਅਕਸਰ ਹੀ ਜਦੋਂ ਭੁਚਾਲ ਆਉਂਦਾ ਤਾਂ ਲੋਕਾਂ ਨੂੰ ਹਮੇਸ਼ਾ ਹੀ ਡਰ ਹੁੰਦਾ ਆ ਕਿ ਕਿਤੇ ਨਾ ਕਿਤੇ ਸਾਡੀ ਜਿਹੜੀ ਸਿਰ ਦੀ ਛੱਤ ਆ ਜਿਹੜੀ ਉਹ ਡਿੱਗ ਨਾ ਜਾਵੇ, ਜਿਸ ਤੋਂ ਡਰ ਦੇ ਮਾਹੌਲ ਦੇ ਵਿੱਚ ਲੋਕ ਘਰਾਂ ਚੋਂ ਬਾਹਰ ਨਿਕਲ ਗਏ ਨੇ। ਖੁਸ਼ਕਿਸਮਤੀ ਇਹ ਹੈ ਕਿ ਇਸ ਹਾਦਸੇ ਦੇ ਵਿੱਚ ਕਿਸੇ ਦੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਪਰ ਕਿਤੇ ਨਾ ਕਿਤੇ ਦੱਸਿਆ ਜਾ ਰਿਹਾ ਕਿ ਤਿੰਨ ਦਿਨਾਂ ਦੇ ਵਿੱਚ ਦੂਜੀ ਵਾਰ ਜਿਹੜਾ ਭੁਚਾਲ ਦੇ ਝਟਕੇ ਨੇ ਮਹਿਸੂਸ ਕੀਤੇ ਗਏ ਨੇ। ਇਸ ਦੀ ਤੀਬਰਤਾ ਦੱਸੀ ਜਾ ਰਹੀ ਹੈ ਦੋ ਪੁਆਇੰਟ ਸੱਤ ਦੱਸੀ ਜਾ ਰਹੀ ਹੈ। ਇਹ ਕਾਫੀ ਤੇਜ਼ ਹੁੰਦੀ ਹੈ, ਜਿਸ ਦੇ ਨਾਲ New York ਦੀ ਜਿਹੜੀ ਧਰਤੀ ਹੈ ਜਿਹੜੀ ਯਕਦਮ ਤੇਜ਼ ਝਟਕੇ ਦੇ ਨਾਲ ਕੰਬੀ ਹੈ, ਜਿਸ ਤੋਂ ਬਾਅਦ ਲੋਕ ਸੁੱਤੇ ਹੋਏ ਸੀਗੇ ਤਾਂ ਲੋਕਾਂ ਦੇ ਸੁੱਤੇ ਪਏ ਦੇ ਸਾਹ ਸੁੱਕ ਗਏ ਸੀਗੇ। ਜਿਸ ਵੇਲੇ ਇਹ ਧਰਤੀ ਹਿੱਲੀ ਆ ਤਾਂ ਲੋਕ ਘਰਾਂ ਚੋਂ ਬਾਹਰ ਨਿਕਲ ਗਏ ਸੀਗੇ, ਤਾਂ ਮੌਕੇ ਤੇ ਹਫੜਾ ਦਫੜੀ ਮਚਣੀ ਸ਼ੁਰੂ ਹੋ ਗਈ ਸੀਗੀ। ਤਿੰਨ ਦਿਨਾਂ ਦੇ ਵਿੱਚ ਜਿਹੜੇ ਆ ਦੂਸਰੀ ਵਾਰ ਇਹ ਭੁਚਾਲ ਆਇਆ, ਦੂਸਰੀ ਵਾਰ ਜਿਹੜੇ ਝਟਕੇ ਨੇ ਮਹਿਸੂਸ ਕੀਤੇ ਗਏ ਨੇ। ਲਗਾਤਾਰ ਜਿਹੜੀ ਆ ਫੋਰਨ ਦੇ ਵਿੱਚ ਹਰ ਰੋਜ਼ ਜਿਹੜੇ ਆ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਜਾ ਰਹੇ ਨੇ, ਪਰ ਫਿਲਹਾਲ ਇਸ ਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਨਹੀਂ ਹੋਇਆ, ਪਰ ਕਿਤੇ ਨਾ ਕਿਤੇ ਜੋ ਘਰਾਂ ਦੇ ਵਿੱਚ ਸਮਾਨ ਰੱਖਿਆ ਸੀਗਾ ਉਹ ਤਾਂ ਕਿਤੇ ਨਾ ਕਿਤੇ ਜਿਹੜਾ ਆ ਥੋੜ੍ਹਾ ਬਹੁਤਾ ਜਿਹੜਾ ਆ ਟੁੱਟਦਾ ਨਜ਼ਰ ਆ ਰਿਹਾ। ਇਸ ਮਾਮਲੇ ਦੇ ਵਿੱਚ ਜਿਹੜੀ ਆ ਲਗਾਤਾਰ ਵਿਦੇਸ਼ ਦੀ ਧਰਤੀ ਹਿਲਦੀ ਨਜ਼ਰ ਆ ਰਹੀ ਹੈ। ਤਾਂ ਹੁਣ ਜਿਹੜੀ ਆ New York ਦੀ ਧਰਤੀ ਵਿੱਚ ਜਿਹੜੀ ਆ ਦਿਨ ਚੜ੍ਹਦੇ ਝਟਕੇ ਜਿਹੜੇ ਆ ਭੁਚਾਲ ਦੇ ਮਹਿਸੂਸ ਕੀਤੇ ਗਏ ਨੇ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਯੂ ਐਸ ਏ ਦੀ New York ਦੇ ਵਿੱਚ ਦਿਨ ਚੜ੍ਹਦੇ ਜਿਹੜੇ ਆ ਧਰਤੀ ਕੰਬੀ ਹੈ, ਝਟਕੇ ਭੁਚਾਲ ਦੇ ਝਟਕੇ ਜਿਹੜੇ ਮਹਿਸੂਸ ਕੀਤੇ ਗਏ ਨੇ, ਜਿਸ ਤੋਂ ਬਾਅਦ ਲੋਕ ਸੁੱਤੇ ਹੋਏ ਸੀਗੇ। ਡਰ ਦੇ ਮਾਹੌਲ ਦੇ ਵਿੱਚ ਜਿਹੜੇ ਆ ਲੋਕ ਘਰਾਂ ਚੋਂ ਬਾਹਰ ਨਿਕਲ ਗਏ ਸੀਗੇ। ਅਕਸਰ ਹੀ ਜਦੋਂ ਭੁਚਾਲ ਆਉਂਦਾ ਤਾਂ ਲੋਕਾਂ ਨੂੰ ਹਮੇਸ਼ਾ ਹੀ ਡਰ ਹੁੰਦਾ ਆ ਕਿ ਕਿਤੇ ਨਾ ਕਿਤੇ ਸਾਡੀ ਜਿਹੜੀ ਸਿਰ ਦੀ ਛੱਤ ਆ ਜਿਹੜੀ ਉਹ ਡਿੱਗ ਨਾ ਜਾਵੇ, ਜਿਸ ਤੋਂ ਡਰ ਦੇ ਮਾਹੌਲ ਦੇ ਵਿੱਚ ਲੋਕ ਘਰਾਂ ਚੋਂ ਬਾਹਰ ਨਿਕਲ ਗਏ ਨੇ। ਖੁਸ਼ਕਿਸਮਤੀ ਇਹ ਹੈ ਕਿ ਇਸ ਹਾਦਸੇ ਦੇ ਵਿੱਚ ਕਿਸੇ ਦੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਪਰ ਕਿਤੇ ਨਾ ਕਿਤੇ ਦੱਸਿਆ ਜਾ ਰਿਹਾ ਕਿ ਤਿੰਨ ਦਿਨਾਂ ਦੇ ਵਿੱਚ ਦੂਜੀ ਵਾਰ ਜਿਹੜਾ ਭੁਚਾਲ ਦੇ ਝਟਕੇ ਨੇ ਮਹਿਸੂਸ ਕੀਤੇ ਗਏ ਨੇ। ਇਸ ਦੀ ਤੀਬਰਤਾ ਦੱਸੀ ਜਾ ਰਹੀ ਹੈ ਦੋ ਪੁਆਇੰਟ ਸੱਤ ਦੱਸੀ ਜਾ ਰਹੀ ਹੈ। ਇਹ ਕਾਫੀ ਤੇਜ਼ ਹੁੰਦੀ ਹੈ, ਜਿਸ ਦੇ ਨਾਲ New York ਦੀ ਜਿਹੜੀ ਧਰਤੀ ਹੈ ਜਿਹੜੀ ਯਕਦਮ ਤੇਜ਼ ਝਟਕੇ ਦੇ ਨਾਲ ਕੰਬੀ ਹੈ, ਜਿਸ ਤੋਂ ਬਾਅਦ ਲੋਕ ਸੁੱਤੇ ਹੋਏ ਸੀਗੇ ਤਾਂ ਲੋਕਾਂ ਦੇ ਸੁੱਤੇ ਪਏ ਦੇ ਸਾਹ ਸੁੱਕ ਗਏ ਸੀਗੇ। ਜਿਸ ਵੇਲੇ ਇਹ ਧਰਤੀ ਹਿੱਲੀ ਆ ਤਾਂ ਲੋਕ ਘਰਾਂ ਚੋਂ ਬਾਹਰ ਨਿਕਲ ਗਏ ਸੀਗੇ, ਤਾਂ ਮੌਕੇ ਤੇ ਹਫੜਾ ਦਫੜੀ ਮਚਣੀ ਸ਼ੁਰੂ ਹੋ ਗਈ ਸੀਗੀ। ਤਿੰਨ ਦਿਨਾਂ ਦੇ ਵਿੱਚ ਜਿਹੜੇ ਆ ਦੂਸਰੀ ਵਾਰ ਇਹ ਭੁਚਾਲ ਆਇਆ, ਦੂਸਰੀ ਵਾਰ ਜਿਹੜੇ ਝਟਕੇ ਨੇ ਮਹਿਸੂਸ ਕੀਤੇ ਗਏ ਨੇ। ਲਗਾਤਾਰ ਜਿਹੜੀ ਆ ਫੋਰਨ ਦੇ ਵਿੱਚ ਹਰ ਰੋਜ਼ ਜਿਹੜੇ ਆ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਜਾ ਰਹੇ ਨੇ। ਪਰ ਫਿਲਹਾਲ ਇਸ ਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਨਹੀਂ ਹੋਇਆ, ਪਰ ਕਿਤੇ ਨਾ ਕਿਤੇ ਜੋ ਘਰਾਂ ਦੇ ਵਿੱਚ ਸਮਾਨ ਰੱਖਿਆ ਸੀਗਾ, ਉਹ ਤਾਂ ਕਿਤੇ ਨਾ ਕਿਤੇ ਜਿਹੜਾ ਆ ਥੋੜ੍ਹਾ ਬਹੁਤਾ ਜਿਹੜਾ ਆ ਟੁੱਟਦਾ ਨਜ਼ਰ ਆ ਰਿਹਾ। ਇਸ ਮਾਮਲੇ ਦੇ ਵਿੱਚ ਜਿਹੜੀ ਆ ਲਗਾਤਾਰ ਦੇਸ਼ ਦੀ ਧਰਤੀ ਹਿਲਦੀ ਨਜ਼ਰ ਆ ਰਹੀ ਹੈ। ਤਾਂ ਹੁਣ ਜਿਹੜੀ ਆ New York ਦੀ ਧਰਤੀ ਵਿੱਚ ਜਿਹੜੀ ਆ ਦਿਨ ਚੜ੍ਹਦੇ ਝਟਕੇ ਜਿਹੜੇ ਆ ਭੁਚਾਲ ਦੇ ਮਹਿਸੂਸ ਕੀਤੇ ਗਏ ਨੇ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਯੂ ਐਸ ਏ ਦੀ New York ਦੇ ਵਿੱਚ ਦਿਨ ਚੜ੍ਹਦੇ ਜਿਹੜੇ ਆ ਧਰਤੀ ਕੰਬੀ ਹੈ, ਝਟਕੇ ਭੁਚਾਲ ਦੇ ਝਟਕੇ ਜਿਹੜੇ ਮਹਿਸੂਸ ਕੀਤੇ ਗਏ ਨੇ, ਜਿਸ ਤੋਂ ਬਾਅਦ ਲੋਕ ਸੁੱਤੇ ਹੋਏ ਸੀਗੇ। ਡਰ ਦੇ ਮਾਹੌਲ ਦੇ ਵਿੱਚ ਜਿਹੜੇ ਆ ਲੋਕ ਘਰਾਂ ਚੋਂ ਬਾਹਰ ਨਿਕਲ ਗਏ ਸੀਗੇ। ਅਕਸਰ ਹੀ ਜਦੋਂ ਭੁਚਾਲ ਆਉਂਦਾ ਤਾਂ ਲੋਕਾਂ ਨੂੰ ਹਮੇਸ਼ਾ ਹੀ ਡਰ ਹੁੰਦਾ ਆ ਕਿ ਕਿਤੇ ਨਾ ਕਿਤੇ ਸਾਡੀ ਜਿਹੜੀ ਸਿਰ ਦੀ ਛੱਤ ਆ ਜਿਹੜੀ ਉਹ ਡਿੱਗ ਨਾ ਜਾਵੇ, ਜਿਸ ਤੋਂ ਡਰ ਦੇ ਮਾਹੌਲ ਦੇ ਵਿੱਚ ਲੋਕ ਘਰਾਂ ਚੋਂ ਬਾਹਰ ਨਿਕਲ ਗਏ ਨੇ। ਖੁਸ਼ਕਿਸਮਤੀ ਇਹ ਹੈ ਕਿ ਇਸ ਹਾਦਸੇ ਦੇ ਵਿੱਚ ਕਿਸੇ ਦੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਪਰ ਕਿਤੇ ਨਾ ਕਿਤੇ ਦੱਸਿਆ ਜਾ ਰਿਹਾ ਕਿ ਤਿੰਨ ਦਿਨਾਂ ਦੇ ਵਿੱਚ ਦੂਜੀ ਵਾਰ ਜਿਹੜਾ ਭੁਚਾਲ ਦੇ ਝਟਕੇ ਨੇ ਮਹਿਸੂਸ ਕੀਤੇ ਗਏ ਨੇ। ਇਸ ਦੀ ਤੀਬਰਤਾ ਦੱਸੀ ਜਾ ਰਹੀ ਹੈ ਦੋ ਪੁਆਇੰਟ ਸੱਤ ਦੱਸੀ ਜਾ ਰਹੀ ਹੈ। ਇਹ ਕਾਫੀ ਤੇਜ਼ ਹੁੰਦੀ ਹੈ, ਜਿਸ ਦੇ ਨਾਲ New York ਦੀ ਜਿਹੜੀ ਧਰਤੀ ਹੈ ਜਿਹੜੀ ਯਕਦਮ ਤੇਜ਼ ਝਟਕੇ ਦੇ ਨਾਲ ਕੰਬੀ ਹੈ, ਜਿਸ ਤੋਂ ਬਾਅਦ ਲੋਕ ਸੁੱਤੇ ਹੋਏ ਸੀਗੇ ਤਾਂ ਲੋਕਾਂ ਦੇ ਸੁੱਤੇ ਪਏ ਦੇ ਸਾਹ ਸੁੱਕ ਗਏ ਸੀਗੇ। ਜਿਸ ਵੇਲੇ ਇਹ ਧਰਤੀ ਹਿੱਲੀ ਆ ਤਾਂ ਲੋਕ ਘਰਾਂ ਚੋਂ ਬਾਹਰ ਨਿਕਲ ਗਏ ਸੀਗੇ, ਤਾਂ ਮੌਕੇ ਤੇ ਹਫੜਾ ਦਫੜੀ ਮਚਣੀ ਸ਼ੁਰੂ ਹੋ ਗਈ ਸੀਗੀ। ਤਿੰਨ ਦਿਨਾਂ ਦੇ ਵਿੱਚ ਜਿਹੜੇ ਆ ਦੂਸਰੀ ਵਾਰ ਇਹ ਭੁਚਾਲ ਆਇਆ, ਦੂਸਰੀ ਵਾਰ ਜਿਹੜੇ ਝਟਕੇ ਨੇ ਮਹਿਸੂਸ ਕੀਤੇ ਗਏ ਨੇ। ਲਗਾਤਾਰ ਜਿਹੜੀ ਆ ਫੋਰਨ ਦੇ ਵਿੱਚ ਹਰ ਰੋਜ਼ ਜਿਹੜੇ ਆ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਜਾ ਰਹੇ ਨੇ। ਪਰ ਫਿਲਹਾਲ ਇਸ ਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਨਹੀਂ ਹੋਇਆ, ਪਰ ਕਿਤੇ ਨਾ ਕਿਤੇ ਜੋ ਘਰਾਂ ਦੇ ਵਿੱਚ ਸਮਾਨ ਰੱਖਿਆ ਸੀਗਾ, ਉਹ ਤਾਂ ਕਿਤੇ ਨਾ ਕਿਤੇ ਜਿਹੜਾ ਆ ਥੋੜ੍ਹਾ ਬਹੁਤਾ ਜਿਹੜਾ ਆ ਟੁੱਟਦਾ ਨਜ਼ਰ ਆ ਰਿਹਾ। ਇਸ ਮਾਮਲੇ ਦੇ ਵਿੱਚ ਜਿਹੜੀ ਆ ਲਗਾਤਾਰ ਦੇਸ਼ ਦੀ ਧਰਤੀ ਹਿਲਦੀ ਨਜ਼ਰ ਆ ਰਹੀ ਹੈ। ਤਾਂ ਹੁਣ ਜਿਹੜੀ ਆ New York ਦੀ ਧਰਤੀ ਵਿੱਚ ਜਿਹੜੀ ਆ ਦਿਨ ਚੜ੍ਹਦੇ ਝਟਕੇ ਜਿਹੜੇ ਆ ਭੁਚਾਲ ਦੇ ਮਹਿਸੂਸ ਕੀਤੇ ਗਏ ਨੇ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਯੂ ਐਸ ਏ ਦੀ New York ਦੇ ਵਿੱਚ ਦਿਨ ਚੜ੍ਹਦੇ ਜਿਹੜੇ ਆ ਧਰਤੀ ਕੰਬੀ ਹੈ, ਝਟਕੇ ਭੁਚਾਲ ਦੇ ਝਟਕੇ ਜਿਹੜੇ ਮਹਿਸੂਸ ਕੀਤੇ ਗਏ ਨੇ, ਜਿਸ ਤੋਂ ਬਾਅਦ ਲੋਕ ਸੁੱਤੇ ਹੋਏ ਸੀਗੇ। ਡਰ ਦੇ ਮਾਹੌਲ ਦੇ ਵਿੱਚ ਜਿਹੜੇ ਆ ਲੋਕ ਘਰਾਂ ਚੋਂ ਬਾਹਰ ਨਿਕਲ ਗਏ ਸੀਗੇ। ਅਕਸਰ ਹੀ ਜਦੋਂ ਭੁਚਾਲ ਆਉਂਦਾ ਤਾਂ ਲੋਕਾਂ ਨੂੰ ਹਮੇਸ਼ਾ ਹੀ ਡਰ ਹੁੰਦਾ ਆ ਕਿ ਕਿਤੇ ਨਾ ਕਿਤੇ ਸਾਡੀ ਜਿਹੜੀ ਸਿਰ ਦੀ ਛੱਤ ਆ ਜਿਹੜੀ ਉਹ ਡਿੱਗ ਨਾ ਜਾਵੇ, ਜਿਸ ਤੋਂ ਡਰ ਦੇ ਮਾਹੌਲ ਦੇ ਵਿੱਚ ਲੋਕ ਘਰਾਂ ਚੋਂ ਬਾਹਰ ਨਿਕਲ ਗਏ ਨੇ। ਖੁਸ਼ਕਿਸਮਤੀ ਇਹ ਹੈ ਕਿ ਇਸ ਹਾਦਸੇ ਦੇ ਵਿੱਚ ਕਿਸੇ ਦੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਪਰ ਕਿਤੇ ਨਾ ਕਿਤੇ ਦੱਸਿਆ ਜਾ ਰਿਹਾ ਕਿ ਤਿੰਨ ਦਿਨਾਂ ਦੇ ਵਿੱਚ ਦੂਜੀ ਵਾਰ ਜਿਹੜਾ ਭੁਚਾਲ ਦੇ ਝਟਕੇ ਨੇ ਮਹਿਸੂਸ ਕੀਤੇ ਗਏ ਨੇ। ਇਸ ਦੀ ਤੀਬਰਤਾ ਦੱਸੀ ਜਾ ਰਹੀ ਹੈ ਦੋ ਪੁਆਇੰਟ ਸੱਤ ਦੱਸੀ ਜਾ ਰਹੀ ਹੈ। ਇਹ ਕਾਫੀ ਤੇਜ਼ ਹੁੰਦੀ ਹੈ, ਜਿਸ ਦੇ ਨਾਲ New York ਦੀ ਜਿਹੜੀ ਧਰਤੀ ਹੈ ਜਿਹੜੀ ਯਕਦਮ ਤੇਜ਼ ਝਟਕੇ ਦੇ ਨਾਲ ਕੰਬੀ ਹੈ, ਜਿਸ ਤੋਂ ਬਾਅਦ ਲੋਕ ਸੁੱਤੇ ਹੋਏ ਸੀਗੇ ਤਾਂ ਲੋਕਾਂ ਦੇ ਸੁੱਤੇ ਪਏ ਦੇ ਸਾਹ ਸੁੱਕ ਗਏ ਸੀਗੇ। ਜਿਸ ਵੇਲੇ ਇਹ ਧਰਤੀ ਹਿੱਲੀ ਆ ਤਾਂ ਲੋਕ ਘਰਾਂ ਚੋਂ ਬਾਹਰ ਨਿਕਲ ਗਏ ਸੀਗੇ, ਤਾਂ ਮੌਕੇ ਤੇ ਹਫੜਾ ਦਫੜੀ ਮਚਣੀ ਸ਼ੁਰੂ ਹੋ ਗਈ ਸੀਗੀ। ਤਿੰਨ ਦਿਨਾਂ ਦੇ ਵਿੱਚ ਜਿਹੜੇ ਆ ਦੂਸਰੀ ਵਾਰ ਇਹ ਭੁਚਾਲ ਆਇਆ, ਦੂਸਰੀ ਵਾਰ ਜਿਹੜੇ ਝਟਕੇ ਨੇ ਮਹਿਸੂਸ ਕੀਤੇ ਗਏ ਨੇ। ਲਗਾਤਾਰ ਜਿਹੜੀ ਆ ਫੋਰਨ ਦੇ ਵਿੱਚ ਹਰ ਰੋਜ਼ ਜਿਹੜੇ ਆ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਜਾ ਰਹੇ ਨੇ। ਪਰ ਫਿਲਹਾਲ ਇਸ ਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਨਹੀਂ ਹੋਇਆ, ਪਰ ਕਿਤੇ ਨਾ ਕਿਤੇ ਜੋ ਘਰਾਂ ਦੇ ਵਿੱਚ ਸਮਾਨ ਰੱਖਿਆ ਸੀਗਾ, ਉਹ ਤਾਂ ਕਿਤੇ ਨਾ ਕਿਤੇ ਜਿਹੜਾ ਆ ਥੋੜ੍ਹਾ ਬਹੁਤਾ ਜਿਹੜਾ ਆ ਟੁੱਟਦਾ ਨਜ਼ਰ ਆ ਰਿਹਾ। ਇਸ ਮਾਮਲੇ ਦੇ ਵਿੱਚ ਜਿਹੜੀ ਆ ਲਗਾਤਾਰ ਵਿਦੇਸ਼ ਦੀ ਧਰਤੀ ਹਿਲਦੀ ਨਜ਼ਰ ਆ ਰਹੀ ਹੈ। ਤਾਂ ਹੁਣ ਜਿਹੜੀ ਆ New York ਦੀ ਧਰਤੀ ਵਿੱਚ ਜਿਹੜੀ ਆ ਦਿਨ ਚੜ੍ਹਦੇ ਝਟਕੇ ਜਿਹੜੇ ਆ ਭੁਚਾਲ ਦੇ ਮਹਿਸੂਸ ਕੀਤੇ ਗਏ ਨੇ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਯੂ ਐਸ ਏ ਦੀ New York ਦੇ ਵਿੱਚ ਦਿਨ ਚੜ੍ਹਦੇ ਜਿਹੜੇ ਆ ਧਰਤੀ ਕੰਬੀ ਹੈ, ਝਟਕ ਭੁਚਾਲ ਦੇ ਝਟਕੇ ਜਿਹੜੇ ਮਹਿਸੂਸ ਕੀਤੇ ਗਏ ਨੇ, ਜਿਸ ਤੋਂ ਬਾਅਦ ਲੋਕ ਸੁੱਤੇ ਹੋਏ ਸੀਗੇ। ਡਰ ਦੇ ਮਾਹੌਲ ਦੇ ਵਿੱਚ ਜਿਹੜੇ ਆ ਲੋਕ ਘਰਾਂ ਚੋਂ ਬਾਹਰ ਨਿਕਲ ਗਏ ਸੀਗੇ। ਅਕਸਰ ਹੀ ਜਦੋਂ ਭੁਚਾਲ ਆਉਂਦਾ ਤਾਂ ਲੋਕਾਂ ਨੂੰ ਹਮੇਸ਼ਾ ਹੀ ਡਰ ਹੁੰਦਾ ਆ ਕਿ ਕਿਤੇ ਨਾ ਕਿਤੇ ਸਾਡੀ ਜਿਹੜੀ ਸਿਰ ਦੀ ਛੱਤ ਆ ਜਿਹੜੀ ਉਹ ਡਿੱਗ ਨਾ ਜਾਵੇ, ਜਿਸ ਤੋਂ ਡਰ ਦੇ ਮਾਹੌਲ ਦੇ ਵਿੱਚ ਲੋਕ ਘਰਾਂ ਚੋਂ ਬਾਹਰ ਨਿਕਲ ਗਏ ਨੇ। ਖੁਸ਼ਕਿਸਮਤੀ ਇਹ ਹੈ ਕਿ ਇਸ ਹਾਦਸੇ ਦੇ ਵਿੱਚ ਕਿਸੇ ਦੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਪਰ ਕਿਤੇ ਨਾ ਕਿਤੇ ਦੱਸਿਆ ਜਾ ਰਿਹਾ ਕਿ ਤਿੰਨ ਦਿਨਾਂ ਦੇ ਵਿੱਚ ਦੂਜੀ ਵਾਰ ਜਿਹੜਾ ਭੁਚਾਲ ਦੇ ਝਟਕੇ ਨੇ ਮਹਿਸੂਸ ਕੀਤੇ ਗਏ ਨੇ। ਇਸ ਦੀ ਤੀਬਰਤਾ ਦੱਸੀ ਜਾ ਰਹੀ ਹੈ ਦੋ ਪੁਆਇੰਟ ਸੱਤ ਦੱਸੀ ਜਾ ਰਹੀ ਹੈ। ਇਹ ਕਾਫੀ ਤੇਜ਼ ਹੁੰਦੀ ਹੈ, ਜਿਸ ਦੇ ਨਾਲ New York ਦੀ ਜਿਹੜੀ ਧਰਤੀ ਹੈ ਜਿਹੜੀ ਯਕਦਮ ਤੇਜ਼ ਝਟਕੇ ਦੇ ਨਾਲ ਕੰਬੀ ਹੈ, ਜਿਸ ਤੋਂ ਬਾਅਦ ਲੋਕ ਸੁੱਤੇ ਹੋਏ ਸੀਗੇ ਤਾਂ ਲੋਕਾਂ ਦੇ ਸੁੱਤੇ ਪਏ ਦੇ ਸਾਹ ਸੁੱਕ ਗਏ ਸੀਗੇ। ਜਿਸ ਵੇਲੇ ਇਹ ਧਰਤੀ ਹਿੱਲੀ ਆ ਤਾਂ ਲੋਕ ਘਰਾਂ ਚੋਂ ਬਾਹਰ ਨਿਕਲ ਗਏ ਸੀਗੇ, ਤਾਂ ਮੌਕੇ ਤੇ ਹਫੜਾ ਦਫੜੀ ਮਚਣੀ ਸ਼ੁਰੂ ਹੋ ਗਈ ਸੀਗੀ। ਤਿੰਨ ਦਿਨਾਂ ਦੇ ਵਿੱਚ ਜਿਹੜੇ ਆ ਦੂਸਰੀ ਵਾਰ ਇਹ ਭੁਚਾਲ ਆਇਆ, ਦੂਸਰੀ ਵਾਰ ਜਿਹੜੇ ਝਟਕੇ ਨੇ ਮਹਿਸੂਸ ਕੀਤੇ ਗਏ ਨੇ। ਲਗਾਤਾਰ ਜਿਹੜੀ ਆ ਫੋਰਨ ਦੇ ਵਿੱਚ ਹਰ ਰੋਜ਼ ਜਿਹੜੇ ਆ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਜਾ ਰਹੇ ਨੇ। ਪਰ ਫਿਲਹਾਲ ਇਸ ਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਨਹੀਂ ਹੋਇਆ, ਪਰ ਕਿਤੇ ਨਾ ਕਿਤੇ ਜੋ ਘਰਾਂ ਦੇ ਵਿੱਚ ਸਮਾਨ ਰੱਖਿਆ ਸੀਗਾ, ਉਹ ਤਾਂ ਕਿਤੇ ਨਾ ਕਿਤੇ ਜਿਹੜਾ ਆ ਥੋੜ੍ਹਾ ਬਹੁਤਾ ਜਿਹੜਾ ਆ ਟੁੱਟਦਾ ਨਜ਼ਰ ਆ ਰਿਹਾ। ਇਸ ਮਾਮਲੇ ਦੇ ਵਿੱਚ ਜਿਹੜੀ ਆ ਲਗਾਤਾਰ ਵਿਦੇਸ਼ ਦੀ ਧਰਤੀ ਹਿਲਦੀ ਨਜ਼ਰ ਆ ਰਹੀ ਹੈ। ਤਾਂ ਹੁਣ ਜਿਹੜੀ ਆ New York ਦੀ ਧਰਤੀ ਵਿੱਚ ਜਿਹੜੀ ਆ ਦਿਨ ਚੜ੍ਹਦੇ ਝਟਕੇ ਜਿਹੜੇ ਆ ਭੁਚਾਲ ਦੇ ਮਹਿਸੂਸ ਕੀਤੇ ਗਏ ਨੇ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਯੂ ਐਸ ਏ ਦੀ New York ਦੇ ਵਿੱਚ ਦਿਨ ਚੜ੍ਹਦੇ ਜਿਹੜੇ ਆ ਧਰਤੀ ਕੰਬੀ ਹੈ, ਝਟਕ ਭੁਚਾਲ ਦੇ ਝਟਕੇ ਜਿਹੜੇ ਮਹਿਸੂਸ ਕੀਤੇ ਗਏ ਨੇ, ਜਿਸ ਤੋਂ ਬਾਅਦ ਲੋਕ ਸੁੱਤੇ ਹੋਏ ਸੀਗੇ। ਡਰ ਦੇ ਮਾਹੌਲ ਦੇ ਵਿੱਚ ਜਿਹੜੇ ਆ ਲੋਕ ਘਰਾਂ ਚੋਂ ਬਾਹਰ ਨਿਕਲ ਗਏ ਸੀਗੇ। ਅਕਸਰ ਹੀ ਜਦੋਂ ਭੁਚਾਲ ਆਉਂਦਾ ਤਾਂ ਲੋਕਾਂ ਨੂੰ ਹਮੇਸ਼ਾ ਹੀ ਡਰ ਹੁੰਦਾ ਆ ਕਿ ਕਿਤੇ ਨਾ ਕਿਤੇ ਸਾਡੀ ਜਿਹੜੀ ਸਿਰ ਦੀ ਛੱਤ ਆ ਜਿਹੜੀ ਉਹ ਡਿੱਗ ਨਾ ਜਾਵੇ, ਜਿਸ ਤੋਂ ਡਰ ਦੇ ਮਾਹੌਲ ਦੇ ਵਿੱਚ ਲੋਕ ਘਰਾਂ ਚੋਂ ਬਾਹਰ ਨਿਕਲ ਗਏ ਨੇ। ਖੁਸ਼ਕਿਸਮਤੀ ਇਹ ਹੈ ਕਿ ਇਸ ਹਾਦਸੇ ਦੇ ਵਿੱਚ ਕਿਸੇ ਦੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਪਰ ਕਿਤੇ ਨਾ ਕਿਤੇ ਦੱਸਿਆ ਜਾ ਰਿਹਾ ਕਿ ਤਿੰਨ ਦਿਨਾਂ ਦੇ ਵਿੱਚ ਦੂਜੀ ਵਾਰ ਜਿਹੜਾ ਭੁਚਾਲ ਦੇ ਝਟਕੇ ਨੇ ਮਹਿਸੂਸ ਕੀਤੇ ਗਏ ਨੇ। ਇਸ ਦੀ ਤੀਬਰਤਾ ਦੱਸੀ ਜਾ ਰਹੀ ਹੈ ਦੋ ਪੁਆਇੰਟ ਸੱਤ ਦੱਸੀ ਜਾ ਰਹੀ ਹੈ। ਇਹ ਕਾਫੀ ਤੇਜ਼ ਹੁੰਦੀ ਹੈ, ਜਿਸ ਦੇ ਨਾਲ New York ਦੀ ਜਿਹੜੀ ਧਰਤੀ ਹੈ ਜਿਹੜੀ ਯਕਦਮ ਤੇਜ਼ ਝਟਕੇ ਦੇ ਨਾਲ ਕੰਬੀ ਹੈ, ਜਿਸ ਤੋਂ ਬਾਅਦ ਲੋਕ ਸੁੱਤੇ ਹੋਏ ਸੀਗੇ ਤਾਂ ਲੋਕਾਂ ਦੇ ਸੁੱਤੇ ਪਏ ਦੇ ਸਾਹ ਸੁੱਕ ਗਏ ਸੀਗੇ। ਜਿਸ ਵੇਲੇ ਇਹ ਧਰਤੀ ਹਿੱਲੀ ਆ ਤਾਂ ਲੋਕ ਘਰਾਂ ਚੋਂ ਬਾਹਰ ਨਿਕਲ ਗਏ ਸੀਗੇ, ਤਾਂ ਮੌਕੇ ਤੇ ਹਫੜਾ ਦਫੜੀ ਮਚਣੀ ਸ਼ੁਰੂ ਹੋ ਗਈ ਸੀਗੀ। ਤਿੰਨ ਦਿਨਾਂ ਦੇ ਵਿੱਚ ਜਿਹੜੇ ਆ ਦੂਸਰੀ ਵਾਰ ਇਹ ਭੁਚਾਲ ਆਇਆ, ਦੂਸਰੀ ਵਾਰ ਜਿਹੜੇ ਝਟਕੇ ਨੇ ਮਹਿਸੂਸ ਕੀਤੇ ਗਏ ਨੇ। ਲਗਾਤਾਰ ਜਿਹੜੀ ਆ ਫੋਰਨ ਦੇ ਵਿੱਚ ਹਰ ਰੋਜ਼ ਜਿਹੜੇ ਆ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਜਾ ਰਹੇ ਨੇ। ਪਰ ਫਿਲਹਾਲ ਇਸ ਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਨਹੀਂ ਹੋਇਆ, ਪਰ ਕਿਤੇ ਨਾ ਕਿਤੇ ਜੋ ਘਰਾਂ ਦੇ ਵਿੱਚ ਸਮਾਨ ਰੱਖਿਆ ਸੀਗਾ, ਉਹ ਤਾਂ ਕਿਤੇ ਨਾ ਕਿਤੇ ਜਿਹੜਾ ਆ ਥੋੜ੍ਹਾ ਬਹੁਤਾ ਜਿਹੜਾ ਆ ਟੁੱਟਦਾ ਨਜ਼ਰ ਆ ਰਿਹਾ। ਇਸ ਮਾਮਲੇ ਦੇ ਵਿੱਚ ਜਿਹੜੀ ਆ ਲਗਾਤਾਰ ਵਿਦੇਸ਼ ਦੀ ਧਰਤੀ ਹਿਲਦੀ ਨਜ਼ਰ ਆ ਰਹੀ ਹੈ। ਤਾਂ ਹੁਣ ਜਿਹੜੀ ਆ New York ਦੀ ਧਰਤੀ ਵਿੱਚ ਜਿਹੜੀ ਆ ਦਿਨ ਚੜ੍ਹਦੇ ਝਟਕੇ ਜਿਹੜੇ ਆ ਭੁਚਾਲ ਦੇ ਮਹਿਸੂਸ ਕੀਤੇ ਗਏ ਨੇ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਯੂ ਐਸ ਏ ਦੀ New York ਦੇ ਵਿੱਚ ਦਿਨ ਚੜ੍ਹਦੇ ਜਿਹੜੇ ਆ ਧਰਤੀ ਕੰਬੀ ਹੈ, ਝਟਕੇ ਭੁਚਾਲ ਦੇ ਝਟਕੇ ਜਿਹੜੇ ਮਹਿਸੂਸ ਕੀਤੇ ਗਏ ਨੇ, ਜਿਸ ਤੋਂ ਬਾਅਦ ਲੋਕ ਸੁੱਤੇ ਹੋਏ ਸੀਗੇ। ਡਰ ਦੇ ਮਾਹੌਲ ਦੇ ਵਿੱਚ ਜਿਹੜੇ ਆ ਲੋਕ ਘਰਾਂ ਚੋਂ ਬਾਹਰ ਨਿਕਲ ਗਏ ਸੀਗੇ। ਅਕਸਰ ਹੀ ਜਦੋਂ ਭੁਚਾਲ ਆਉਂਦਾ ਤਾਂ ਲੋਕਾਂ ਨੂੰ ਹਮੇਸ਼ਾ ਹੀ ਡਰ ਹੁੰਦਾ ਆ ਕਿ ਕਿਤੇ ਨਾ ਕਿਤੇ ਸਾਡੀ ਜਿਹੜੀ ਸਿਰ ਦੀ ਛੱਤ ਆ ਜਿਹੜੀ ਉਹ ਡਿੱਗ ਨਾ ਜਾਵੇ, ਜਿਸ ਤੋਂ ਡਰ ਦੇ ਮਾਹੌਲ ਦੇ ਵਿੱਚ ਲੋਕ ਘਰਾਂ ਚੋਂ ਬਾਹਰ ਨਿਕਲ ਗਏ ਨੇ। ਖੁਸ਼ਕਿਸਮਤੀ ਇਹ ਹੈ ਕਿ ਇਸ ਹਾਦਸੇ ਦੇ ਵਿੱਚ ਕਿਸੇ ਦੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਪਰ ਕਿਤੇ ਨਾ ਕਿਤੇ ਦੱਸਿਆ ਜਾ ਰਿਹਾ ਕਿ ਤਿੰਨ ਦਿਨਾਂ ਦੇ ਵਿੱਚ ਦੂਜੀ ਵਾਰ ਜਿਹੜਾ ਭੁਚਾਲ ਦੇ ਝਟਕੇ ਨੇ ਮਹਿਸੂਸ ਕੀਤੇ ਗਏ ਨੇ। ਇਸ ਦੀ ਤੀਬਰਤਾ ਦੱਸੀ ਜਾ ਰਹੀ ਹੈ ਦੋ ਪੁਆਇੰਟ ਸੱਤ ਦੱਸੀ ਜਾ ਰਹੀ ਹੈ। ਇਹ ਕਾਫੀ ਤੇਜ਼ ਹੁੰਦੀ ਹੈ, ਜਿਸ ਦੇ ਨਾਲ New York ਦੀ ਜਿਹੜੀ ਧਰਤੀ ਹੈ ਜਿਹੜੀ ਯਕਦਮ ਤੇਜ਼ ਝਟਕੇ ਦੇ ਨਾਲ ਕੰਬੀ ਹੈ, ਜਿਸ ਤੋਂ ਬਾਅਦ ਲੋਕ ਸੁੱਤੇ ਹੋਏ ਸੀਗੇ ਤਾਂ ਲੋਕਾਂ ਦੇ ਸੁੱਤੇ ਪਏ ਦੇ ਸਾਹ ਸੁੱਕ ਗਏ ਸੀਗੇ। ਜਿਸ ਵੇਲੇ ਇਹ ਧਰਤੀ ਹਿੱਲੀ ਆ ਤਾਂ ਲੋਕ ਘਰਾਂ ਚੋਂ ਬਾਹਰ ਨਿਕਲ ਗਏ ਸੀਗੇ, ਤਾਂ ਮੌਕੇ ਤੇ ਹਫੜਾ ਦਫੜੀ ਮਚਣੀ ਸ਼ੁਰੂ ਹੋ ਗਈ ਸੀਗੀ। ਤਿੰਨ ਦਿਨਾਂ ਦੇ ਵਿੱਚ ਜਿਹੜੇ ਆ ਦੂਸਰੀ ਵਾਰ ਇਹ ਭੁਚਾਲ ਆਇਆ, ਦੂਸਰੀ ਵਾਰ ਜਿਹੜੇ ਝਟਕੇ ਨੇ ਮਹਿਸੂਸ ਕੀਤੇ ਗਏ ਨੇ। ਲਗਾਤਾਰ ਜਿਹੜੀ ਆ ਫੋਰਨ ਦੇ ਵਿੱਚ ਹਰ ਰੋਜ਼ ਜਿਹੜੇ ਆ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਜਾ ਰਹੇ ਨੇ। ਪਰ ਫਿਲਹਾਲ ਇਸ ਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਨਹੀਂ ਹੋਇਆ, ਪਰ ਕਿਤੇ ਨਾ ਕਿਤੇ ਜੋ ਘਰਾਂ ਦੇ ਵਿੱਚ ਸਮਾਨ ਰੱਖਿਆ ਸੀਗਾ, ਉਹ ਤਾਂ ਕਿਤੇ ਨਾ ਕਿਤੇ ਜਿਹੜਾ ਆ ਥੋੜ੍ਹਾ ਬਹੁਤਾ ਜਿਹੜਾ ਆ ਟੁੱਟਦਾ ਨਜ਼ਰ ਆ ਰਿਹਾ। ਇਸ ਮਾਮਲੇ ਦੇ ਵਿੱਚ ਜਿਹੜੀ ਆ ਲਗਾਤਾਰ ਵਿਦੇਸ਼ ਦੀ ਧਰਤੀ ਹਿਲਦੀ ਨਜ਼ਰ ਆ ਰਹੀ ਹੈ। ਤਾਂ ਹੁਣ ਜਿਹੜੀ ਆ New York ਦੀ ਧਰਤੀ ਵਿੱਚ ਜਿਹੜੀ ਆ ਦਿਨ ਚੜ੍ਹਦੇ ਝਟਕੇ ਜਿਹੜੇ ਆ ਭੁਚਾਲ ਦੇ ਮਹਿਸੂਸ ਕੀਤੇ ਗਏ ਨੇ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਯੂ ਐਸ ਏ ਦੀ New York ਦੇ ਵਿੱਚ ਦਿਨ ਚੜ੍ਹਦੇ ਜਿਹੜੇ ਆ ਧਰਤੀ ਕੰਬੀ ਹੈ, ਝਟਕੇ ਭੁਚਾਲ ਦੇ ਝਟਕੇ ਜਿਹੜੇ ਮਹਿਸੂਸ ਕੀਤੇ ਗਏ ਨੇ, ਜਿਸ ਤੋਂ ਬਾਅਦ ਲੋਕ ਸੁੱਤੇ ਹੋਏ ਸੀਗੇ। ਡਰ ਦੇ ਮਾਹੌਲ ਦੇ ਵਿੱਚ ਜਿਹੜੇ ਆ ਲੋਕ ਘਰਾਂ ਚੋਂ ਬਾਹਰ ਨਿਕਲ ਗਏ ਸੀਗੇ। ਅਕਸਰ ਹੀ ਜਦੋਂ ਭੁਚਾਲ ਆਉਂਦਾ ਤਾਂ ਲੋਕਾਂ ਨੂੰ ਹਮੇਸ਼ਾ ਹੀ ਡਰ ਹੁੰਦਾ ਆ ਕਿ ਕਿਤੇ ਨਾ ਕਿਤੇ ਸਾਡੀ ਜਿਹੜੀ ਸਿਰ ਦੀ ਛੱਤ ਆ ਜਿਹੜੀ ਉਹ ਡਿੱਗ ਨਾ ਜਾਵੇ, ਜਿਸ ਤੋਂ ਡਰ ਦੇ ਮਾਹੌਲ ਦੇ ਵਿੱਚ ਲੋਕ ਘਰਾਂ ਚੋਂ ਬਾਹਰ ਨਿਕਲ ਗਏ ਨੇ। ਖੁਸ਼ਕਿਸਮਤੀ ਇਹ ਹੈ ਕਿ ਇਸ ਹਾਦਸੇ ਦੇ ਵਿੱਚ ਕਿਸੇ ਦੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਪਰ ਕਿਤੇ ਨਾ ਕਿਤੇ ਦੱਸਿਆ ਜਾ ਰਿਹਾ ਕਿ ਤਿੰਨ ਦਿਨਾਂ ਦੇ ਵਿੱਚ ਦੂਜੀ ਵਾਰ ਜਿਹੜਾ ਭੁਚਾਲ ਦੇ ਝਟਕੇ ਨੇ ਮਹਿਸੂਸ ਕੀਤੇ ਗਏ ਨੇ। ਇਸ ਦੀ ਤੀਬਰਤਾ ਦੱਸੀ ਜਾ ਰਹੀ ਹੈ ਦੋ ਪੁਆਇੰਟ ਸੱਤ ਦੱਸੀ ਜਾ ਰਹੀ ਹੈ। ਇਹ ਕਾਫੀ ਤੇਜ਼ ਹੁੰਦੀ ਹੈ, ਜਿਸ ਦੇ ਨਾਲ New York ਦੀ ਜਿਹੜੀ ਧਰਤੀ ਹੈ ਜਿਹੜੀ ਯਕਦਮ ਤੇਜ਼ ਝਟਕੇ ਦੇ ਨਾਲ ਕੰਬੀ ਹੈ, ਜਿਸ ਤੋਂ ਬਾਅਦ ਲੋਕ ਸੁੱਤੇ ਹੋਏ ਸੀਗੇ ਤਾਂ ਲੋਕਾਂ ਦੇ ਸੁੱਤੇ ਪਏ ਦੇ ਸਾਹ ਸੁੱਕ ਗਏ ਸੀਗੇ। ਜਿਸ ਵੇਲੇ ਇਹ ਧਰਤੀ ਹਿੱਲੀ ਆ ਤਾਂ ਲੋਕ ਘਰਾਂ ਚੋਂ ਬਾਹਰ ਨਿਕਲ ਗਏ ਸੀਗੇ, ਤਾਂ ਮੌਕੇ ਤੇ ਹਫੜਾ ਦਫੜੀ ਮਚਣੀ ਸ਼ੁਰੂ ਹੋ ਗਈ ਸੀਗੀ। ਤਿੰਨ ਦਿਨਾਂ ਦੇ ਵਿੱਚ ਜਿਹੜੇ ਆ ਦੂਸਰੀ ਵਾਰ ਇਹ ਭੁਚਾਲ ਆਇਆ, ਦੂਸਰੀ ਵਾਰ ਜਿਹੜੇ ਝਟਕੇ ਨੇ ਮਹਿਸੂਸ ਕੀਤੇ ਗਏ ਨੇ। ਲਗਾਤਾਰ ਜਿਹੜੀ ਆ ਫੋਰਨ ਦੇ ਵਿੱਚ ਹਰ ਰੋਜ਼ ਜਿਹੜੇ ਆ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਜਾ ਰਹੇ ਨੇ। ਪਰ ਫਿਲਹਾਲ ਇਸ ਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਨਹੀਂ ਹੋਇਆ, ਪਰ ਕਿਤੇ ਨਾ ਕਿਤੇ ਜੋ ਘਰਾਂ ਦੇ ਵਿੱਚ ਸਮਾਨ ਰੱਖਿਆ ਸੀਗਾ, ਉਹ ਤਾਂ ਕਿਤੇ ਨਾ ਕਿਤੇ ਜਿਹੜਾ ਆ ਥੋੜ੍ਹਾ ਬਹੁਤਾ ਜਿਹੜਾ ਆ ਟੁੱਟਦਾ ਨਜ਼ਰ ਆ ਰਿਹਾ। ਇਸ ਮਾਮਲੇ ਦੇ ਵਿੱਚ ਜਿਹੜੀ ਆ ਲਗਾਤਾਰ ਦੇਸ਼ ਦੀ ਧਰਤੀ ਹਿਲਦੀ ਨਜ਼ਰ ਆ ਰਹੀ ਹੈ। ਤਾਂ ਹੁਣ ਜਿਹੜੀ ਆ New York ਦੀ ਧਰਤੀ ਵਿੱਚ ਜਿਹੜੀ ਆ ਦਿਨ ਚੜ੍ਹਦੇ ਝਟਕੇ ਜਿਹੜੇ ਆ ਭੁਚਾਲ ਦੇ ਮਹਿਸੂਸ ਕੀਤੇ ਗਏ ਨੇ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਯੂ ਐਸ ਏ ਦੀ New York ਦੇ ਵਿੱਚ ਦਿਨ ਚੜ੍ਹਦੇ ਜਿਹੜੇ ਆ ਧਰਤੀ ਕੰਬੀ ਹੈ, ਝਟਕੇ ਭੁਚਾਲ ਦੇ ਝਟਕੇ ਜਿਹੜੇ ਮਹਿਸੂਸ ਕੀਤੇ ਗਏ ਨੇ, ਜਿਸ ਤੋਂ ਬਾਅਦ ਲੋਕ ਸੁੱਤੇ ਹੋਏ ਸੀਗੇ। ਡਰ ਦੇ ਮਾਹੌਲ ਦੇ ਵਿੱਚ ਜਿਹੜੇ ਆ ਲੋਕ ਘਰਾਂ ਚੋਂ ਬਾਹਰ ਨਿਕਲ ਗਏ ਸੀਗੇ। ਅਕਸਰ ਹੀ ਜਦੋਂ ਭੁਚਾਲ ਆਉਂਦਾ ਤਾਂ ਲੋਕਾਂ ਨੂੰ ਹਮੇਸ਼ਾ ਹੀ ਡਰ ਹੁੰਦਾ ਆ ਕਿ ਕਿਤੇ ਨਾ ਕਿਤੇ ਸਾਡੀ ਜਿਹੜੀ ਸਿਰ ਦੀ ਛੱਤ ਆ ਜਿਹੜੀ ਉਹ ਡਿੱਗ ਨਾ ਜਾਵੇ, ਜਿਸ ਤੋਂ ਡਰ ਦੇ ਮਾਹੌਲ ਦੇ ਵਿੱਚ ਲੋਕ ਘਰਾਂ ਚੋਂ ਬਾਹਰ ਨਿਕਲ ਗਏ ਨੇ। ਖੁਸ਼ਕਿਸਮਤੀ ਇਹ ਹੈ ਕਿ ਇਸ ਹਾਦਸੇ ਦੇ ਵਿੱਚ ਕਿਸੇ ਦੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਪਰ ਕਿਤੇ ਨਾ ਕਿਤੇ ਦੱਸਿਆ ਜਾ ਰਿਹਾ ਕਿ ਤਿੰਨ ਦਿਨਾਂ ਦੇ ਵਿੱਚ ਦੂਜੀ ਵਾਰ ਜਿਹੜਾ ਭੁਚਾਲ ਦੇ ਝਟਕੇ ਨੇ ਮਹਿਸੂਸ ਕੀਤੇ ਗਏ ਨੇ। ਇਸ ਦੀ ਤੀਬਰਤਾ ਦੱਸੀ ਜਾ ਰਹੀ ਹੈ ਦੋ ਪੁਆਇੰਟ ਸੱਤ ਦੱਸੀ ਜਾ ਰਹੀ ਹੈ। ਇਹ ਕਾਫੀ ਤੇਜ਼ ਹੁੰਦੀ ਹੈ, ਜਿਸ ਦੇ ਨਾਲ New York ਦੀ ਜਿਹੜੀ ਧਰਤੀ ਹੈ ਜਿਹੜੀ ਯਕਦਮ ਤੇਜ਼ ਝਟਕੇ ਦੇ ਨਾਲ ਕੰਬੀ ਹੈ, ਜਿਸ ਤੋਂ ਬਾਅਦ ਲੋਕ ਸੁੱਤੇ ਹੋਏ ਸੀਗੇ ਤਾਂ ਲੋਕਾਂ ਦੇ ਸੁੱਤੇ ਪਏ ਦੇ ਸਾਹ ਸੁੱਕ ਗਏ ਸੀਗੇ। ਜਿਸ ਵੇਲੇ ਇਹ ਧਰਤੀ ਹਿੱਲੀ ਆ ਤਾਂ ਲੋਕ ਘਰਾਂ ਚੋਂ ਬਾਹਰ ਨਿਕਲ ਗਏ ਸੀਗੇ, ਤਾਂ ਮੌਕੇ ਤੇ ਹਫੜਾ ਦਫੜੀ ਮਚਣੀ ਸ਼ੁਰੂ ਹੋ ਗਈ ਸੀਗੀ। ਤਿੰਨ ਦਿਨਾਂ ਦੇ ਵਿੱਚ ਜਿਹੜੇ ਆ ਦੂਸਰੀ ਵਾਰ ਇਹ ਭੁਚਾਲ ਆਇਆ, ਦੂਸਰੀ ਵਾਰ ਜਿਹੜੇ ਝਟਕੇ ਨੇ ਮਹਿਸੂਸ ਕੀਤੇ ਗਏ ਨੇ। ਲਗਾਤਾਰ ਜਿਹੜੀ ਆ ਫੋਰਨ ਦੇ ਵਿੱਚ ਹਰ ਰੋਜ਼ ਜਿਹੜੇ ਆ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਜਾ ਰਹੇ ਨੇ। ਪਰ ਫਿਲਹਾਲ ਇਸ ਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਨਹੀਂ ਹੋਇਆ, ਪਰ ਕਿਤੇ ਨਾ ਕਿਤੇ ਜੋ ਘਰਾਂ ਦੇ ਵਿੱਚ ਸਮਾਨ ਰੱਖਿਆ ਸੀਗਾ, ਉਹ ਤਾਂ ਕਿਤੇ ਨਾ ਕਿਤੇ ਜਿਹੜਾ ਆ ਥੋੜ੍ਹਾ ਬਹੁਤਾ ਜਿਹੜਾ ਆ ਟੁੱਟਦਾ ਨਜ਼ਰ ਆ ਰਿਹਾ। ਇਸ ਮਾਮਲੇ ਦੇ ਵਿੱਚ ਜਿਹੜੀ ਆ ਲਗਾਤਾਰ ਦੇਸ਼ ਦੀ ਧਰਤੀ ਹਿਲਦੀ ਨਜ਼ਰ ਆ ਰਹੀ ਹੈ। ਤਾਂ ਹੁਣ ਜਿਹੜੀ ਆ New York ਦੀ ਧਰਤੀ ਵਿੱਚ ਜਿਹੜੀ ਆ ਦਿਨ ਚੜ੍ਹਦੇ ਝਟਕੇ ਜਿਹੜੇ ਆ ਭੁਚਾਲ ਦੇ ਮਹਿਸੂਸ ਕੀਤੇ ਗਏ ਨੇ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਯੂ ਐਸ ਏ ਦੀ New York ਦੇ ਵਿੱਚ ਦਿਨ ਚੜ੍ਹਦੇ ਜਿਹੜੇ ਆ ਧਰਤੀ ਕੰਬੀ ਹੈ, ਝਟਕੇ ਭੁਚਾਲ ਦੇ ਝਟਕੇ ਜਿਹੜੇ ਮਹਿਸੂਸ ਕੀਤੇ ਗਏ ਨੇ, ਜਿਸ ਤੋਂ ਬਾਅਦ ਲੋਕ ਸੁੱਤੇ ਹੋਏ ਸੀਗੇ। ਡਰ ਦੇ ਮਾਹੌਲ ਦੇ ਵਿੱਚ ਜਿਹੜੇ ਆ ਲੋਕ ਘਰਾਂ ਚੋਂ ਬਾਹਰ ਨਿਕਲ ਗਏ ਸੀਗੇ। ਅਕਸਰ ਹੀ ਜਦੋਂ ਭੁਚਾਲ ਆਉਂਦਾ ਤਾਂ ਲੋਕਾਂ ਨੂੰ ਹਮੇਸ਼ਾ ਹੀ ਡਰ ਹੁੰਦਾ ਆ ਕਿ ਕਿਤੇ ਨਾ ਕਿਤੇ ਸਾਡੀ ਜਿਹੜੀ ਸਿਰ ਦੀ ਛੱਤ ਆ ਜਿਹੜੀ ਉਹ ਡਿੱਗ ਨਾ ਜਾਵੇ, ਜਿਸ ਤੋਂ ਡਰ ਦੇ ਮਾਹੌਲ ਦੇ ਵਿੱਚ ਲੋਕ ਘਰਾਂ ਚੋਂ ਬਾਹਰ ਨਿਕਲ ਗਏ ਨੇ। ਖੁਸ਼ਕਿਸਮਤੀ ਇਹ ਹੈ ਕਿ ਇਸ ਹਾਦਸੇ ਦੇ ਵਿੱਚ ਕਿਸੇ ਦੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਪਰ ਕਿਤੇ ਨਾ ਕਿਤੇ ਦੱਸਿਆ ਜਾ ਰਿਹਾ ਕਿ ਤਿੰਨ ਦਿਨਾਂ ਦੇ ਵਿੱਚ ਦੂਜੀ ਵਾਰ ਜਿਹੜਾ ਭੁਚਾਲ ਦੇ ਝਟਕੇ ਨੇ ਮਹਿਸੂਸ ਕੀਤੇ ਗਏ ਨੇ। ਇਸ ਦੀ ਤੀਬਰਤਾ ਦੱਸੀ ਜਾ ਰਹੀ ਹੈ ਦੋ ਪੁਆਇੰਟ ਸੱਤ ਦੱਸੀ ਜਾ ਰਹੀ ਹੈ। ਇਹ ਕਾਫੀ ਤੇਜ਼ ਹੁੰਦੀ ਹੈ, ਜਿਸ ਦੇ ਨਾਲ New York ਦੀ ਜਿਹੜੀ ਧਰਤੀ ਹੈ ਜਿਹੜੀ ਯਕਦਮ ਤੇਜ਼ ਝਟਕੇ ਦੇ ਨਾਲ ਕੰਬੀ ਹੈ, ਜਿਸ ਤੋਂ ਬਾਅਦ ਲੋਕ ਸੁੱਤੇ ਹੋਏ ਸੀਗੇ ਤਾਂ ਲੋਕਾਂ ਦੇ ਸੁੱਤੇ ਪਏ ਦੇ ਸਾਹ ਸੁੱਕ ਗਏ ਸੀਗੇ। ਜਿਸ ਵੇਲੇ ਇਹ ਧਰਤੀ ਹਿੱਲੀ ਆ ਤਾਂ ਲੋਕ ਘਰਾਂ ਚੋਂ ਬਾਹਰ ਨਿਕਲ ਗਏ ਸੀਗੇ, ਤਾਂ ਮੌਕੇ ਤੇ ਹਫੜਾ ਦਫੜੀ ਮਚਣੀ ਸ਼ੁਰੂ ਹੋ ਗਈ ਸੀਗੀ। ਤਿੰਨ ਦਿਨਾਂ ਦੇ ਵਿੱਚ ਜਿਹੜੇ ਆ ਦੂਸਰੀ ਵਾਰ ਇਹ ਭੁਚਾਲ ਆਇਆ, ਦੂਸਰੀ ਵਾਰ ਜਿਹੜੇ ਝਟਕੇ ਨੇ ਮਹਿਸੂਸ ਕੀਤੇ ਗਏ ਨੇ। ਲਗਾਤਾਰ ਜਿਹੜੀ ਆ ਫੋਰਨ ਦੇ ਵਿੱਚ ਹਰ ਰੋਜ਼ ਜਿਹੜੇ ਆ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਜਾ ਰਹੇ ਨੇ। ਪਰ ਫਿਲਹਾਲ ਇਸ ਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਨਹੀਂ ਹੋਇਆ, ਪਰ ਕਿਤੇ ਨਾ ਕਿਤੇ ਜੋ ਘਰਾਂ ਦੇ ਵਿੱਚ ਸਮਾਨ ਰੱਖਿਆ ਸੀਗਾ, ਉਹ ਤਾਂ ਕਿਤੇ ਨਾ ਕਿਤੇ ਜਿਹੜਾ ਆ ਥੋੜ੍ਹਾ ਬਹੁਤਾ ਜਿਹੜਾ ਆ ਟੁੱਟਦਾ ਨਜ਼ਰ ਆ ਰਿਹਾ। ਇਸ ਮਾਮਲੇ ਦੇ ਵਿੱਚ ਜਿਹੜੀ ਆ ਲਗਾਤਾਰ ਵਿਦੇਸ਼ ਦੀ ਧਰਤੀ ਹਿਲਦੀ ਨਜ਼ਰ ਆ ਰਹੀ ਹੈ। ਤਾਂ ਹੁਣ ਜਿਹੜੀ ਆ New York ਦੀ ਧਰਤੀ ਵਿੱਚ ਜਿਹੜੀ ਆ ਦਿਨ ਚੜ੍ਹਦੇ ਝਟਕੇ ਜਿਹੜੇ ਆ ਭੁਚਾਲ ਦੇ ਮਹਿਸੂਸ ਕੀਤੇ ਗਏ ਨੇ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਯੂ ਐਸ ਏ ਦੀ New York ਦੇ ਵਿੱਚ ਦਿਨ ਚੜ੍ਹਦੇ ਜਿਹੜੇ ਆ ਧਰਤੀ ਕੰਬੀ ਹੈ, ਝਟਕੇ ਭੁਚਾਲ ਦੇ ਝਟਕੇ ਜਿਹੜੇ ਮਹਿਸੂਸ ਕੀਤੇ ਗਏ ਨੇ, ਜਿਸ ਤੋਂ ਬਾਅਦ ਲੋਕ ਸੁੱਤੇ ਹੋਏ ਸੀਗੇ। ਡਰ ਦੇ ਮਾਹੌਲ ਦੇ ਵਿੱਚ ਜਿਹੜੇ ਆ ਲੋਕ ਘਰਾਂ ਚੋਂ ਬਾਹਰ ਨਿਕਲ ਗਏ ਸੀਗੇ। ਅਕਸਰ ਹੀ ਜਦੋਂ ਭੁਚਾਲ ਆਉਂਦਾ ਤਾਂ ਲੋਕਾਂ ਨੂੰ ਹਮੇਸ਼ਾ ਹੀ ਡਰ ਹੁੰਦਾ ਆ ਕਿ ਕਿਤੇ ਨਾ ਕਿਤੇ ਸਾਡੀ ਜਿਹੜੀ ਸਿਰ ਦੀ ਛੱਤ ਆ ਜਿਹੜੀ ਉਹ ਡਿੱਗ ਨਾ ਜਾਵੇ, ਜਿਸ ਤੋਂ ਡਰ ਦੇ ਮਾਹੌਲ ਦੇ ਵਿੱਚ ਲੋਕ ਘਰਾਂ ਚੋਂ ਬਾਹਰ ਨਿਕਲ ਗਏ ਨੇ। ਖੁਸ਼ਕਿਸਮਤੀ ਇਹ ਹੈ ਕਿ ਇਸ ਹਾਦਸੇ ਦੇ ਵਿੱਚ ਕਿਸੇ ਦੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਪਰ ਕਿਤੇ ਨਾ ਕਿਤੇ ਦੱਸਿਆ ਜਾ ਰਿਹਾ ਕਿ ਤਿੰਨ ਦਿਨਾਂ ਦੇ ਵਿੱਚ ਦੂਜੀ ਵਾਰ ਜਿਹੜਾ ਭੁਚਾਲ ਦੇ ਝਟਕੇ ਨੇ ਮਹਿਸੂਸ ਕੀਤੇ ਗਏ ਨੇ। ਇਸ ਦੀ ਤੀਬਰਤਾ ਦੱਸੀ ਜਾ ਰਹੀ ਹੈ ਦੋ ਪੁਆਇੰਟ ਸੱਤ ਦੱਸੀ ਜਾ ਰਹੀ ਹੈ। ਇਹ ਕਾਫੀ ਤੇਜ਼ ਹੁੰਦੀ ਹੈ, ਜਿਸ ਦੇ ਨਾਲ New York ਦੀ ਜਿਹੜੀ ਧਰਤੀ ਹੈ ਜਿਹੜੀ ਯਕਦਮ ਤੇਜ਼ ਝਟਕੇ ਦੇ ਨਾਲ ਕੰਬੀ ਹੈ, ਜਿਸ ਤੋਂ ਬਾਅਦ ਲੋਕ ਸੁੱਤੇ ਹੋਏ ਸੀਗੇ ਤਾਂ ਲੋਕਾਂ ਦੇ ਸੁੱਤੇ ਪਏ ਦੇ ਸਾਹ ਸੁੱਕ ਗਏ ਸੀਗੇ। ਜਿਸ ਵੇਲੇ ਇਹ ਧਰਤੀ ਹਿੱਲੀ ਆ ਤਾਂ ਲੋਕ ਘਰਾਂ ਚੋਂ ਬਾਹਰ ਨਿਕਲ ਗਏ ਸੀਗੇ, ਤਾਂ ਮੌਕੇ ਤੇ ਹਫੜਾ ਦਫੜੀ ਮਚਣੀ ਸ਼ੁਰੂ ਹੋ ਗਈ ਸੀਗੀ। ਤਿੰਨ ਦਿਨਾਂ ਦੇ ਵਿੱਚ ਜਿਹੜੇ ਆ ਦੂਸਰੀ ਵਾਰ ਇਹ ਭੁਚਾਲ ਆਇਆ, ਦੂਸਰੀ ਵਾਰ ਜਿਹੜੇ ਝਟਕੇ ਨੇ ਮਹਿਸੂਸ ਕੀਤੇ ਗਏ ਨੇ। ਲਗਾਤਾਰ ਜਿਹੜੀ ਆ ਫੋਰਨ ਦੇ ਵਿੱਚ ਹਰ ਰੋਜ਼ ਜਿਹੜੇ ਆ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਜਾ ਰਹੇ ਨੇ। ਪਰ ਫਿਲਹਾਲ ਇਸ ਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਨਹੀਂ ਹੋਇਆ, ਪਰ ਕਿਤੇ ਨਾ ਕਿਤੇ ਜੋ ਘਰਾਂ ਦੇ ਵਿੱਚ ਸਮਾਨ ਰੱਖਿਆ ਸੀਗਾ, ਉਹ ਤਾਂ ਕਿਤੇ ਨਾ ਕਿਤੇ ਜਿਹੜਾ ਆ ਥੋੜ੍ਹਾ ਬਹੁਤਾ ਜਿਹੜਾ ਆ ਟੁੱਟਦਾ ਨਜ਼ਰ ਆ ਰਿਹਾ। ਇਸ ਮਾਮਲੇ ਦੇ ਵਿੱਚ ਜਿਹੜੀ ਆ ਲਗਾਤਾਰ ਵਿਦੇਸ਼ ਦੀ ਧਰਤੀ ਹਿਲਦੀ ਨਜ਼ਰ ਆ ਰਹੀ ਹੈ। ਤਾਂ ਹੁਣ ਜਿਹੜੀ ਆ New York ਦੀ ਧਰਤੀ ਵਿੱਚ ਜਿਹੜੀ ਆ ਦਿਨ ਚੜ੍ਹਦੇ ਝਟਕੇ ਜਿਹੜੇ ਆ ਭੁਚਾਲ ਦੇ ਮਹਿਸੂਸ ਕੀਤੇ ਗਏ ਨੇ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਯੂ ਐਸ ਏ ਦੀ New York ਦੇ ਵਿੱਚ ਦਿਨ ਚੜ੍ਹਦੇ ਜਿਹੜੇ ਆ ਧਰਤੀ ਕੰਬੀ ਹੈ, ਝਟਕੇ ਭੁਚਾਲ ਦੇ ਝਟਕੇ ਜਿਹੜੇ ਮਹਿਸੂਸ ਕੀਤੇ ਗਏ ਨੇ, ਜਿਸ ਤੋਂ ਬਾਅਦ ਲੋਕ ਸੁੱਤੇ ਹੋਏ ਸੀਗੇ। ਡਰ ਦੇ ਮਾਹੌਲ ਦੇ ਵਿੱਚ ਜਿਹੜੇ ਆ ਲੋਕ ਘਰਾਂ ਚੋਂ ਬਾਹਰ ਨਿਕਲ ਗਏ ਸੀਗੇ। ਅਕਸਰ ਹੀ ਜਦੋਂ ਭੁਚਾਲ ਆਉਂਦਾ ਤਾਂ ਲੋਕਾਂ ਨੂੰ ਹਮੇਸ਼ਾ ਹੀ ਡਰ ਹੁੰਦਾ ਆ ਕਿ ਕਿਤੇ ਨਾ ਕਿਤੇ ਸਾਡੀ ਜਿਹੜੀ ਸਿਰ ਦੀ ਛੱਤ ਆ ਜਿਹੜੀ ਉਹ ਡਿੱਗ ਨਾ ਜਾਵੇ, ਜਿਸ ਤੋਂ ਡਰ ਦੇ ਮਾਹੌਲ ਦੇ ਵਿੱਚ ਲੋਕ ਘਰਾਂ ਚੋਂ ਬਾਹਰ ਨਿਕਲ ਗਏ ਨੇ। ਖੁਸ਼ਕਿਸਮਤੀ ਇਹ ਹੈ ਕਿ ਇਸ ਹਾਦਸੇ ਦੇ ਵਿੱਚ ਕਿਸੇ ਦੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਪਰ ਕਿਤੇ ਨਾ ਕਿਤੇ ਦੱਸਿਆ ਜਾ ਰਿਹਾ ਕਿ ਤਿੰਨ ਦਿਨਾਂ ਦੇ ਵਿੱਚ ਦੂਜੀ ਵਾਰ ਜਿਹੜਾ ਭੁਚਾਲ ਦੇ ਝਟਕੇ ਨੇ ਮਹਿਸੂਸ ਕੀਤੇ ਗਏ ਨੇ। ਇਸ ਦੀ ਤੀਬਰਤਾ ਦੱਸੀ ਜਾ ਰਹੀ ਹੈ ਦੋ ਪੁਆਇੰਟ ਸੱਤ ਦੱਸੀ ਜਾ ਰਹੀ ਹੈ। ਇਹ ਕਾਫੀ ਤੇਜ਼ ਹੁੰਦੀ ਹੈ, ਜਿਸ ਦੇ ਨਾਲ New York ਦੀ ਜਿਹੜੀ ਧਰਤੀ ਹੈ ਜਿਹੜੀ ਯਕਦਮ ਤੇਜ਼ ਝਟਕੇ ਦੇ ਨਾਲ ਕੰਬੀ ਹੈ, ਜਿਸ ਤੋਂ ਬਾਅਦ ਲੋਕ ਸੁੱਤੇ ਹੋਏ ਸੀਗੇ ਤਾਂ ਲੋਕਾਂ ਦੇ ਸੁੱਤੇ ਪਏ ਦੇ ਸਾਹ ਸੁੱਕ ਗਏ ਸੀਗੇ। ਜਿਸ ਵੇਲੇ ਇਹ ਧਰਤੀ ਹਿੱਲੀ ਆ ਤਾਂ ਲੋਕ ਘਰਾਂ ਚੋਂ ਬਾਹਰ ਨਿਕਲ ਗਏ ਸੀਗੇ, ਤਾਂ ਮੌਕੇ ਤੇ ਹਫੜਾ ਦਫੜੀ ਮਚਣੀ ਸ਼ੁਰੂ ਹੋ ਗਈ ਸੀਗੀ। ਤਿੰਨ ਦਿਨਾਂ ਦੇ ਵਿੱਚ ਜਿਹੜੇ ਆ ਦੂਸਰੀ ਵਾਰ ਇਹ ਭੁਚਾਲ ਆਇਆ, ਦੂਸਰੀ ਵਾਰ ਜਿਹੜੇ ਝਟਕੇ ਨੇ ਮਹਿਸੂਸ ਕੀਤੇ ਗਏ ਨੇ। ਲਗਾਤਾਰ ਜਿਹੜੀ ਆ ਫੋਰਨ ਦੇ ਵਿੱਚ ਹਰ ਰੋਜ਼ ਜਿਹੜੇ ਆ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਜਾ ਰਹੇ ਨੇ। ਪਰ ਫਿਲਹਾਲ ਇਸ ਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਨਹੀਂ ਹੋਇਆ, ਪਰ ਕਿਤੇ ਨਾ ਕਿਤੇ ਜੋ ਘਰਾਂ ਦੇ ਵਿੱਚ ਸਮਾਨ ਰੱਖਿਆ ਸੀਗਾ, ਉਹ ਤਾਂ ਕਿਤੇ ਨਾ ਕਿਤੇ ਜਿਹੜਾ ਆ ਥੋੜ੍ਹਾ ਬਹੁਤਾ ਜਿਹੜਾ ਆ ਟੁੱਟਦਾ ਨਜ਼ਰ ਆ ਰਿਹਾ। ਇਸ ਮਾਮਲੇ ਦੇ ਵਿੱਚ ਜਿਹੜੀ ਆ ਲਗਾਤਾਰ ਵਿਦੇਸ਼ ਦੀ ਧਰਤੀ ਹਿਲਦੀ ਨਜ਼ਰ ਆ ਰਹੀ ਹੈ। ਤਾਂ ਹੁਣ ਜਿਹੜੀ ਆ New York ਦੀ ਧਰਤੀ ਵਿੱਚ ਜਿਹੜੀ ਆ ਦਿਨ ਚੜ੍ਹਦੇ ਝਟਕੇ ਜਿਹੜੇ ਆ ਭੂਚਾਲ ਦੇ ਮਹਿਸੂਸ ਕੀਤੇ ਗਏ ਨੇ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਯੂ ਐਸ ਏ ਦੀ New York ਦੇ ਵਿੱਚ ਦਿਨ ਚੜ੍ਹਦੇ ਜਿਹੜੇ ਆ ਧਰਤੀ ਕੰਬੀ ਹੈ, ਝਟਕੇ ਭੂਚਾਲ ਦੇ ਝਟਕੇ ਜਿਹੜੇ ਮਹਿਸੂਸ ਕੀਤੇ ਗਏ ਨੇ, ਜਿਸ ਤੋਂ ਬਾਅਦ ਲੋਕ ਸੁੱਤੇ ਹੋਏ ਸੀਗੇ। ਡਰ ਦੇ ਮਾਹੌਲ ਦੇ ਵਿੱਚ ਜਿਹੜੇ ਆ ਲੋਕ ਘਰਾਂ